ਮਾਂ ਬੱਚਿਆਂ ਦੀ ਪਾਠਸ਼ਾਲਾ। ਸਵਾਲ: ਸੁਣਿਆ ਜਦੋਂ ਤੁਸੀਂ ਦਸਵੀਂ ਜਮਾਤ ਵਿੱਚ ਦਾਖਲਾ ਲਿਆ ਤਾਂ ਉਸੇ ਸਕੂਲ ਵਿੱਚ ਤੁਹਾਡੇ ਧੀ ਪੁੱਤਰ ਵੀ ਤੁਹਾਡੇ ਨਾਲ ਹੀ ਪੜ੍ਹਨ ਜਾਂਦੇ ਸੀ। ਇਹ ਕਮਾਲ ਦਾ ਕਿੱਸਾ ਤੇ ਉਦੋਂ ਦੇ ਅਹਿਸਾਸ ਹੁਣ ਦੇ ਪਾਠਕਾਂ ਨਾਲ ਜ਼ਰੂਰ ਸਾਂਝੇ ਕਰੋ। ਅੰਮ੍ਰਿਤ ਬੋਲੀ, ਜਿਵੇਂ ਕਹਿੰਦੇ ਹੁੰਦੇ ਆ, ਕਦੇ ਕਿਸੇ ਪੱਥਰ ਨੇ ਪਾਣੀ ਤੇ ਨਿਸ਼ਾਨ ਨਹੀਂ ਪਾਇਆ, ਜਦੋਂ ਵੀ ਪਾਇਆ ਪਾਣੀ ਨੇ ਹੀ ਪੱਥਰ ਤੇ ਨਿਸ਼ਾਨ ਪਾਇਆ। ਮੇਰੇ ਨਿਤ-ਨਿਤ ਦੇ ਤਰਲਿਆਂ ਨਾਲ ਮੇਰੇ ਜੀਵਨ ਸਾਥੀ ਦਾ ਮਨ ਪਿਘਲ ਗਿਆ। ਆਖਰ ਉਹਨੇ ਮੈਨੂੰ ਦਸਵੀਂ ਕਰਨ ਦੀ ਇਜਾਜ਼ਤ ਦੇ ਦਿੱਤੀ। ਮੈਂ ਉਸ ਸਕੂਲ ਗਈ ਜਿੱਥੇ ਮੇਰੇ ਦੋਵੇਂ ਬੱਚੇ ਪੜ੍ਹਦੇ ਸੀ ਤੇ ਪ੍ਰਿੰਸੀਪਲ ਮੈਡਮ ਨੂੰ ਦਸਵੀਂ 'ਚ ਦਾਖਲੇ ਲਈ ਬੇਨਤੀ ਕੀਤੀ। ਉਹ ਮੈਡਮ ਮੇਰੇ ਮੂੰਹ ਵੱਲ ਵੇਖੀ ਜਾਣ। ਸ਼ਾਇਦ ਉਹਨਾਂ ਨੂੰ ਮੇਰੀਆਂ ਗੱਲਾਂ ਓਪਰੀਆਂ ਲੱਗਦੀਆਂ ਹੋਣ। ਕਾਫੀ ਚਿਰ ਉਹ ਨਾਂਹ ਨੁੱਕਰ ਕਰਦੇ ਰਹੇ ਕਿ ਹੁਣ ਸਿਲੇਬਸ ਬਹੁਤ ਬਦਲ ਗਏ, ਪੜ੍ਹਾਈਆਂ ਬਹੁਤ ਮੁਸ਼ਕਲ ਹੋ ਗਈਆਂ, ਤੇਰਾ ਕੋਈ ਅੰਗਰੇਜ਼ੀ ਦਾ ਬੇਸ ਹੈ ਨਹੀਂ, ਕੋਈ ਹਿਸਾਬ ਦਾ ਬੇਸ ਹੈ ਨਹੀਂ, ਜੇ ਤੂੰ ਫੇਲ ਹੋ ਗਈ ਸਾਡੇ ਸਕੂਲ ਦਾ ਰਿਜ਼ਲਟ ਖਰਾਬ ਹੋ ਜੂ, ਵਗੈਰਾ ਵਗੈਰਾ। ਉਹਨਾਂ ਦੀ ਨਾਂਹ ਨੁੱਕਰ ਸੁਣ ਕੇ ਮੈਂ ਅੱਖਾਂ ਭਰ ਲਈਆਂ। ਮੇਰੀ ਇੰਨੀ ਸ਼ਿੱਦਤ ਵੇਖ ਕੇ ਉਹਨਾਂ ਨੂੰ ਮੇਰੇ ਤੇ ਤਰਸ ਆ ਗਿਆ ਤੇ ਮੈਂ ਸਕੂਲ ਦਾਖਲ ਹੋ ਗਈ। ਉਦੋਂ ਮੇਰੀ ਬੇਟੀ ਫਸਟ ਵਿੱਚ ਤੇ ਬੇਟਾ ਕੇਜੀ ਵਿੱਚ ਪੜ੍ਹਦਾ ਸੀ। ਅਸੀਂ ਤਿੰਨੇ ਪੜ੍ਹਨ ਜਾਂਦੇ, ਅੱਧੀ ਛੁੱਟੀ ਰੋਟੀ ਇਕੱਠੇ ਖਾਂਦੇ, ਫਿਰ ਘਰ ਆ ਕੇ ਮੈਂ ਉਹਨਾਂ ਨੂੰ ਹੋਮਵਰਕ ਕਰਵਾਉਂਦੀ, ਘਰ ਦਾ ਕੰਮਕਾਰ ਕਰਦੀ ਤੇ ਦੇਰ ਰਾਤ ਤੱਕ ਅਤੇ ਤੜਕੇ ਉੱਠਦੀ ਪੜ੍ਹਦੀ। ਦਸਵੀਂ ਚੋਂ ਪਾਸ ਹੋਣਾ ਮੇਰੇ ਲਈ ਵੱਡੀ ਚੁਣੌਤੀ ਬਣ ਗਿਆ ਸੀ। ਜੇ ਫੇਲ ਹੋ ਜਾਂਦੀ ਤਾਂ ਮੈਡਮ ਕੀ ਕਹਿੰਦੇ, ਘਰ ਪਰਿਵਾਰ, ਗਲੀ ਗੁਆਂਢ ਵਾਲੇ ਕੀ ਕਹਿੰਦੇ। ਸੋ ਸਖਤ ਮਿਹਨਤ ਕਰਕੇ ਪਾਸ ਹੋ ਗਈ ਸੀ। ਸਵਾਲ: ਆਪਣੇ ਬੱਚਿਆਂ ਬਾਰੇ ਕੁਝ ਦੱਸੋ। ਤੁਹਾਡੇ ਸੰਘਰਸ਼ਮਈ ਜੀਵਨ ਦੇ ਅੰਗ ਸੰਗ ਰਹੇ ਨੇ ਉਹ। ਹੁਣ ਤੁਹਾਡੇ ਬੱਚੇ ਪਰਦੇਸੀ ਵੀ ਹੋ ਗਏ ਹਨ। ਅੰਮ੍ਰਿਤ ਬੋਲੀ, ਮੇਰੀ ਬੇਟੀ ਬਲਦੀਪ ਬਹੁਤ ਸਿਆਣੀ, ਸਹਿਣਸ਼ੀਲ ਅਤੇ ਸੰਜੀਦਾ ਸੁਭਾਅ ਵਾਲੀ ਕੁੜੀ ਹੈ। ਉਹ ਦਸਵੀਂ ਗਿਆਰ੍ਹਵੀਂ ਵਿੱਚ ਪੜ੍ਹਦੀ ਹੋਈ ਪੰਜਾਬੀ ਅਤੇ ਹਿੰਦੀ ਵਿੱਚ ਕਵਿਤਾਵਾਂ ਲਿਖਦੀ ਹੁੰਦੀ ਸੀ। ਉਸ ਦਾ ਕੰਠ ਵੀ ਬਹੁਤ ਸੁਰੀਲਾ ਹੈ। ਉਸ ਨੇ ਗਾਇਨ ਅਤੇ ਨ੍ਰਿਤ ਵਿਸ਼ਿਆਂ ਨਾਲ ਗ੍ਰੈਜੂਏਸ਼ਨ ਕੀਤੀ। ਅੰਗਰੇਜ਼ੀ ਐਮ ਏ ਕਰਕੇ ਉਹ ਆਸਟ੍ਰੇਲੀਆ ਚਲੀ ਗਈ। ਉੱਥੇ ਹੀ ਉਸ ਦੀ ਜ਼ਿੰਦਗੀ ਵਿੱਚ ਉਸ ਦਾ ਜੀਵਨ ਸਾਥੀ ਗੌਰਵ ਆਇਆ। ਉਹ ਬਹੁਤ ਸੰਵੇਦਨਸ਼ੀਲ ਮੁੰਡਾ ਹੈ, ਰਿਸ਼ਤਿਆਂ ਦੀ ਕਦਰ ਕਰਨ ਵਾਲਾ ਤੇ ਭਾਵੁਕਤਾ ਨਾਲ ਉਹਨਾਂ ਨੂੰ ਸੰਭਾਲ ਕੇ ਰੱਖਣ ਵਾਲਾ। ਘਰ ਪਰਿਵਾਰ ਦੀ ਹਰ ਨਿੱਕੀ ਵੱਡੀ ਜ਼ਰੂਰਤ ਦਾ ਉਸ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ। ਉਸ ਦੇ ਸਿਰ ਤੇ ਧੀ ਰਾਣੀ ਮੌਜ ਕਰਦੀ ਹੈ। ਬੇਟਾ ਸੁਰਦੀਪ ਰੌਣਕੀ ਅਤੇ ਬੇਬਾਕ ਸੁਭਾਅ ਵਾਲਾ ਹੈ। ਕਾਲਜ ਸਮੇਂ ਉਹ ਵੀ ਕਦੇ-ਕਦਾਈਂ ਤੁਕਾਂ ਜੋੜ ਲੈਂਦਾ ਸੀ। ਸੰਗੀਤ ਅਤੇ ਫਿਲਮਾਂ ਵਿੱਚ ਉਸ ਦੀ ਕਾਫੀ ਰੁਚੀ ਹੈ। ਕੰਪਿਊਟਰ ਦੀ ਸਹਾਇਤਾ ਨਾਲ ਨਵੇਂ-ਨਵੇਂ ਸਾਜ਼ਾਂ ਦੀ ਵਰਤੋਂ ਕਰਕੇ ਨਵੀਆਂ-ਨਵੀਆਂ ਤਰਜ਼ਾਂ ਬਣਾਉਣੀਆਂ ਉਸ ਨੂੰ ਖਾਸ ਤੌਰ ਤੇ ਚੰਗਾ ਲੱਗਦਾ ਹੈ। ਉਸ ਦੀ ਹਮਸਫਰ ਵਨੀਤਾ ਬਹੁਤ ਪਿਆਰੀ, ਮਿੱਠ ਬੋਲੜੀ ਤੇ ਮਿਲਾਪੜੇ ਸੁਭਾਅ ਵਾਲੀ ਕੁੜੀ ਹੈ। ਅੰਗਰੇਜ਼ੀ ਸਾਹਿਤ ਪੜ੍ਹਨਾ ਉਸ ਨੂੰ ਅਤਿਅੰਤ ਚੰਗਾ ਲੱਗਦਾ ਹੈ। ਜਦੋਂ ਦੀ ਉਹ ਮੇਰੀ ਧੀ ਬਣੀ ਹੈ, ਮੇਰੇ ਪਰਿਵਾਰ ਸੰਬੰਧੀ ਸਾਰੇ ਫਿਕਰ ਮੁੱਕ ਗਏ ਹਨ।
ਸਵਾਲ: ਸੁਣਿਆ ਇੱਕ ਵਾਰ ਤੁਸੀਂ ਰੱਬ ਲੱਭਣ ਗਏ ਸੀ। ਮੋਹ, ਮੁਹੱਬਤ, ਘਰ ਪਰਿਵਾਰ ਸਭ ਕੁਝ ਝੂਠਾ ਮੂਠਾ ਲੱਗਣ ਲੱਗਾ ਸੀ। ਕਿਹੀ ਅਵਸਥਾ ਸੀ ਇਹ ਤੇ ਕਿਉਂ? ਅੰਮ੍ਰਿਤ ਨੇ ਜਵਾਬ ਦਿੱਤਾ, ਪਰਿਵਾਰਕ ਸੰਘਰਸ਼ ਦੇ ਚਲਦਿਆਂ ਕਈ ਵਾਰ ਮਨ ਬਹੁਤ ਟੁੱਟ ਜਾਂਦਾ, ਆਸ ਦੀ ਜੋਤ ਮੱਧਮ ਹੋ ਜਾਂਦੀ। ਮੈਂ ਆਪਣੇ ਹੌਸਲੇ ਨੂੰ ਬਣਾਈ ਰੱਖਣ ਲਈ ਕਈ ਤਰ੍ਹਾਂ ਦੇ ਯਤਨ ਕਰਦੀ। ਉਹਨਾਂ ਵਿੱਚੋਂ ਇੱਕ ਸੀ ਸਮਾਧੀ ਵਿੱਚ ਬੈਠਣਾ। ਉਹਨਾਂ ਸਾਲਾਂ ਵਿੱਚ ਮੈਂ ਆਪਣੀ ਸਮਰੱਥਾ ਮੁਤਾਬਕ ਜਿੰਨਾ ਵੱਧ ਤੋਂ ਵੱਧ ਸਮਾਂ ਸਮਾਧੀ ਵਿੱਚ ਬੈਠ ਕੇ ਸਾਧਨਾ ਕਰ ਸਕਦੀ ਸੀ, ਕੀਤੀ। ਪਰ ਪੜ੍ਹੇ ਸੁਣੇ ਮੁਤਾਬਕ ਰੱਬ ਦੇ ਦਰਸ਼ਨ ਨਾ ਹੋਏ। ਮੇਰਾ ਮਨ ਵੈਰਾਗਿਆ ਗਿਆ, ਅਜੀਬ ਜਿਹੀ ਸਥਿਤੀ ਹੋ ਗਈ। ਖੈਰ, ਮੈਡੀਟੇਸ਼ਨ ਤਾਂ ਮੈਂ ਹੁਣ ਵੀ ਕਰਦੀ ਹਾਂ, ਪਰ ਕਿਸੇ ਰੱਬ ਦੀ ਪ੍ਰਾਪਤੀ ਲਈ ਨਹੀਂ। ਇਸ ਨਾਲ ਮੇਰੇ ਮਨ ਮਸਤਕ ਨੂੰ ਚੈਨ ਅਤੇ ਤਾਜ਼ਗੀ ਮਿਲਦੀ ਹੈ। ਸਵਾਲ: ਪੰਜਾਬੀ ਕਵਿਤਾ ਦੇ ਪਾਠਕ ਸਰੋਤੇ ਸੁਖਵਿੰਦਰ ਅੰਮ੍ਰਿਤ ਨੂੰ ਸਾਹਿਤਿਕ ਸਮਾਗਮਾਂ ਵਿੱਚ ਸੁਰਜੀਤ ਪਾਤਰ ਦੇ ਨਾਲ-ਨਾਲ ਦੇਖਣ ਦੇ ਆਦੀ ਹੋ ਗਏ ਹਨ। ਪਾਤਰ ਅੰਮ੍ਰਿਤ ਦੀ ਨੇੜਤਾ ਦੀ ਅਸਲ ਬੁਨਿਆਦ ਕੀ ਹੈ? ਅੰਮ੍ਰਿਤ ਨੇ ਕਿਹਾ, ਉੱਨੀ ਸੌ ਬਾਨਵੇਂ ਵਿੱਚ ਮੈਂ ਪਹਿਲੀ ਵਾਰ ਪਾਤਰ ਸਾਹਿਬ ਤੋਂ ਰਹਿਨੁਮਾਈ ਲੈਣ ਦੀ ਆਸ ਨਾਲ ਉਹਨਾਂ ਦੇ ਘਰ ਗਈ। ਉਹਨਾਂ ਦਿਨਾਂ ਵਿੱਚ ਉਹ ਆਪਣੇ ਪੀ ਐਚ ਡੀ ਦੇ ਕੰਮ ਵਿੱਚ ਕਾਫੀ ਮਸਰੂਫ ਸਨ, ਸੋ ਉਹਨਾਂ ਨਾਲ ਤਾਂ ਮੇਰੀ ਗੱਲਬਾਤ ਬਹੁਤੀ ਨਾ ਹੋਈ, ਪਰ ਪਰਿਵਾਰ ਨਾਲ ਮੇਰੀ ਅਪਣੱਤ ਕਾਫੀ ਗਹਿਰੀ ਹੋ ਗਈ। ਭੁਪਿੰਦਰ ਦੀਦੀ ਮੇਰੀਆਂ ਰਚਨਾਵਾਂ ਨੂੰ ਕਾਫੀ ਪਸੰਦ ਕਰਦੇ ਤੇ ਜਿਹੜੀ ਉਹਨਾਂ ਨੂੰ ਜ਼ਿਆਦਾ ਚੰਗੀ ਲੱਗਦੀ ਉਹਨੂੰ ਗਾਉਣ ਲੱਗ ਪੈਂਦੇ। ਅਸੀਂ ਇੱਕ ਦੂਜੇ ਦੇ ਘਰਾਂ ਵਿੱਚ ਆਉਣ ਜਾਣ ਲੱਗ ਪਏ। ਬੱਚੇ ਵੀ ਆਪਸ ਵਿੱਚ ਘੁਲ ਮਿਲ ਗਏ। ਕਈ ਵਾਰ ਬਾਜ਼ਾਰ ਵੀ ਇਕੱਠੇ ਚਲੇ ਜਾਂਦੇ। ਸਮਾਜਿਕ ਅਤੇ ਸਾਹਿਤਿਕ ਸਮਾਗਮਾਂ ਤੇ ਵੀ ਇੱਕੋ ਗੱਡੀ ਵਿੱਚ ਚਲੇ ਜਾਣਾ। ਹੌਲੀ-ਹੌਲੀ ਪਾਤਰ ਸਾਹਿਬ ਦਾ ਬੇਟਾ ਮਨਰਾਜ ਵੀ ਗਾਉਣ ਲੱਗ ਪਿਆ। ਉਹ ਵੀ ਕਹਿਣ ਲੱਗ ਪਿਆ, ਆਂਟੀ ਕੋਈ ਵਧੀਆ ਜਿਹਾ ਗੀਤ ਲਿਖ ਕੇ ਦਿਓ ਮੈਨੂੰ ਮੇਰੇ ਗਾਉਣ ਵਾਸਤੇ। ਸੋ ਇਹ ਸਿਲਸਿਲਾ ਅਜੇ ਤੱਕ ਜਿਉਂਦਾ ਤਿਉਂ ਹੈ। ਭਾਵੇਂ ਬੜੀਆਂ ਨੇਰੀਆਂ ਵਗੀਆਂ, ਪਰ ਸਾਡੇ ਸਿਦਕ ਦੀ ਓਟ ਨੇ ਇਸ ਅਪਣੱਤ ਅਤੇ ਮੋਹ ਦੇ ਚਿਰਾਗ ਨੂੰ ਬੁਝਣ ਤੋਂ ਬਚਾਈ ਰੱਖਿਆ। ਸਵਾਲ: ਤੁਸੀਂ ਕੁਝ ਸਮਾਂ ਕਾਲਜ ਵਿੱਚ ਨੌਕਰੀ ਵੀ ਕੀਤੀ, ਉਹ ਸਬੱਬ ਕਿਵੇਂ ਬਣਿਆ? ਅੰਮ੍ਰਿਤ ਨੇ ਜਵਾਬ ਦਿੱਤਾ, ਉਹ ਸਬੱਬ ਇਸ ਤਰ੍ਹਾਂ ਬਣਿਆ ਕਿ ਇੱਕ ਵਾਰ ਲੁਧਿਆਣਾ ਦੇ ਐਸ ਸੀ ਡੀ ਸਰਕਾਰੀ ਕਾਲਜ ਵਿੱਚ ਮੇਰਾ ਰੂਬਰੂ ਪ੍ਰੋਗਰਾਮ ਹੋਇਆ। ਕੁਝ ਦਿਨਾਂ ਬਾਅਦ ਪੰਜਾਬੀ ਵਿਭਾਗ ਦੇ ਮੁਖੀ ਪ੍ਰੋਫੈਸਰ ਨਛੱਤਰ ਸਿੰਘ ਆਪਣੇ ਦੋ ਸਾਥੀ ਪ੍ਰੋਫੈਸਰਾਂ ਨਾਲ ਸਾਡੇ ਘਰ ਆਏ। ਉਹਨਾਂ ਨੇ ਬੜੇ ਸਤਿਕਾਰ ਨਾਲ ਅਧਿਆਪਨ ਦੀ ਸੇਵਾ ਲਈ ਪੇਸ਼ਕਸ਼ ਕੀਤੀ। ਇਹ ਮੇਰੇ ਲਈ ਵੱਡੇ ਮਾਣ ਦੀ ਗੱਲ ਸੀ। ਸੋ ਦੋ ਹਜ਼ਾਰ ਛੇ ਵਿੱਚ ਮੈਂ ਬੀ ਏ ਦੇ ਵਿਦਿਆਰਥੀਆਂ ਨੂੰ ਪੰਜਾਬੀ ਪੜ੍ਹਾਈ। ਸਵਾਲ: ਇੰਨੀ ਵਧੀਆ ਨੌਕਰੀ ਛੱਡ ਕਿਉਂ ਦਿੱਤੀ? ਅੰਮ੍ਰਿਤ ਨੇ ਜਵਾਬ ਦਿੱਤਾ, ਇਸ ਦਾ ਜਵਾਬ ਮੇਰੀ ਇਸ ਦੋ ਸਤਰਾਂ ਦੀ ਨਜ਼ਮ ਵਿੱਚ ਹੈ। ਮੈਂ ਆਪਣੇ ਹਾਸਿਆਂ ਤੱਕ ਪਹੁੰਚਣ ਹੀ ਵਾਲੀ ਸੀ, ਮੈਂ ਆਪਣੇ ਹਾਸਿਆਂ ਤੱਕ ਪਹੁੰਚਣ ਹੀ ਵਾਲੀ ਸੀ ਕਿ ਉਸ ਦੇ ਅੱਥਰੂ ਰਾਹ ਵਿੱਚ ਆ ਗਏ।
ਸਵਾਲ: ਸੁਣਿਆ ਤੁਸੀਂ ਡਾਕਟਰ ਬਣਦੇ ਬਣਦੇ ਰਹਿ ਗਏ। ਅੰਮ੍ਰਿਤ ਨੇ ਕਿਹਾ, ਸਬੱਬ, ਸਹਿਯੋਗ, ਸੀਮਾਵਾਂ ਦੇ ਧਾਗੇ ਇੰਨੇ ਉਲਝ ਗਏ ਕਿ ਮੈਨੂੰ ਕਸੀਦਾ ਵਿਚਾਲੇ ਛੱਡਣਾ ਪਿਆ। ਮੈਨੂੰ ਲੱਗਿਆ ਜਿਹੜੀ ਪੜ੍ਹਾਈ ਕਰਨ ਲਈ ਮੈਂ ਸਾਰੀ ਉਮਰ ਇੰਨਾ ਸੰਘਰਸ਼, ਇੰਨੀ ਮਿਹਨਤ ਕੀਤੀ ਸੀ, ਉਸ ਦਾ ਮਿੱਥਿਆ ਹੋਇਆ ਸਿਖਰ ਵੇਖਣ ਤੋਂ ਵਿਰਵੀ ਰਹਿ ਗਈ। ਇਸ ਦਾ ਅਫਸੋਸ ਮੈਨੂੰ ਸਾਰੀ ਉਮਰ ਰਹੇਗਾ।